ਕਿਉਂਕਿ ਜਿੰਨੇ ਮਹਾਂਪੁਰਖ ਹੋਏ ਨੇ ਭਾਰਤ ਭੂਮੀ ਤੇ ਉਹਨਾਂ ਨੇ ਜਨਮ ਧਾਰਿਆ। ਇੱਕ ਭੇਖ ਦੀ ਗੱਲ ਨਹੀਂ, ਇੱਕ ਸੰਪਰਦਾ ਦੀ ਗੱਲ ਨਹੀਂ। ਜਿੰਨੀਆਂ ਵੀ ਸੰਪਰਦਾਵਾਂ ਨੇ, ਜਿੰਨੇ ਵੀ ਪੁਰਾਤਨ ਮਹਾਂਪੁਰਖ ਹੋਏ ਨੇ ਬੰਦਗੀ ਵਾਲੇ, ਉਹ ਭਾਰਤ ਵਰਸ਼ ਦੇ ਵਿੱਚ ਹੋਏ ਨੇ, ਕਿਉਂਕਿ ਭਾਰਤ ਦੀ ਭੂਮੀ ਪੁੰਨ ਦੀ ਭੂਮੀ ਹੈ। ਰੱਬ ਦਾ ਪਿਆਰਾ ਵੀ ਉੱਥੇ ਜਨਮ ਧਾਰਦਾ ਹੈ ਜਿਹੜੀ ਪੁੰਨ ਦੀ ਭੂਮੀ ਹੋਵੇ। ਔਰ ਤਿੰਨ ਪ੍ਰਕਾਰ ਦੇ ਤੀਰਥ ਨੇ, ਇੱਕ ਹੈ ਜੰਗਮ ਤੀਰਥ, ਇੱਕ ਹੈ ਅਸਥਾਵਰ ਤੀਰਥ, ਇੱਕ ਹੈ ਮਾਨਵ ਤੀਰਥ। ਜੰਗਮ ਤੀਰਥ ਦੇ ਵਿੱਚ ਸੰਤ, ਭਗਤ, ਮਹਾਪੁਰਸ਼ ਆ ਜਾਂਦੇ ਨੇ। ਜੰਗਮ ਦਾ ਅਰਥ ਹੈ ਚੱਲਣ ਵਾਲਾ, ਤੁਰਨ ਫਿਰਨ ਵਾਲਾ। ਰੱਬ ਦੇ ਪਿਆਰੇ ਆਪ ਚੱਲ ਕੇ ਜਾ ਕੇ ਇਸ਼ਨਾਨ ਕਰਾਉਂਦੇ ਨੇ ਨਾਮ ਜਲ ਦੇ ਵਿੱਚ।